ਸੋਲਾਂ ਪਿੰਡ ਆ, ਸੋਲਾਂ ਪਿੰਡਾਂ ਦੇ ਵਿੱਚੋਂ ਕਿਸੇ ਇੱਕ ਪਿੰਡ ਦੇ ਵਿੱਚ ਵੀ ਭਗਵੰਤੇ ਨੇ ਗੇੜਾ ਨਹੀਂ ਮਾਰਿਆ।
ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਅ, ਦੋ ਹਜ਼ਾਰ ਪੱਚੀ ਦੇ ਜਿਹੜੇ ਭਿਆਨਕ ਹੜ੍ਹ ਆਏ, ਉਹਨਾਂ ਬਾਰੇ। ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਸਰੋਤਾਂ ਚੋਂ ਮੁੱਖ ਗੱਲਾਂ ਕੱਢੀਏ ਵੀ ਕੀ ਅਸਰ ਹੋਇਆ, ਕਾਰਨ ਕੀ ਦੱਸੇ ਗਏ ਤੇ ਸਰਕਾਰ ਨੇ ਕੀ ਕੀਤਾ, ਕੀ ਨਹੀਂ ਕੀਤਾ।
ਹਾਂਜੀ, ਬਿਲਕੁਲ। ਇਹਨਾਂ ਹੜ੍ਹਾਂ ਦਾ ਅਸਰ ਦੇਖੋ ਕਾਫੀ ਵੱਡੇ ਪੱਧਰ ਤੇ ਦੱਸਿਆ ਜਾ ਰਿਹਾ ਹੈ। ਜਾਣਕਾਰੀ ਇਹ ਕਹਿੰਦੀ ਹੈ ਕਿ ਪੰਜਾਬ ਦੇ ਕਈ ਜ਼ਿਲ੍ਹੇ, ਸ਼ਾਇਦ ਸੱਤ ਦੇ ਕਰੀਬ, ਇਸ ਦੀ ਲਪੇਟ 'ਚ ਆਏ। ਘੱਗਰ ਤੇ ਟਾਂਗਰੀ ਨਦੀਆਂ, ਉਹ ਤਾਂ ਖਤਰੇ ਦੇ ਨਿਸ਼ਾਨ ਤੋਂ ਕਾਫੀ ਉੱਪਰ ਚੱਲ ਰਹੀਆਂ ਸਨ।
ਹੂੰ
ਤੇ ਇਸ ਨਾਲ ਮਤਲਬ ਬਹੁਤ ਲੋਕ ਪ੍ਰਭਾਵਿਤ ਹੋਏ, ਜਾਨ ਮਾਲ ਦਾ ਨੁਕਸਾਨ, ਫਸਲਾਂ ਦਾ, ਪਸ਼ੂਆਂ ਦਾ, ਤੇ ਕੁਝ ਮਨੁੱਖੀ ਜਾਨਾਂ ਜਾਣ ਦੀਆਂ ਖਬਰਾਂ ਵੀ ਬਦਕਿਸਮਤੀ ਨਾਲ ਆਈਆਂ।
ਜੇ ਆਪਾਂ ਤੁਰੰਤ ਅਸਰਾਂ ਨੂੰ ਦੇਖੀਏ ਤਾਂ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਹਜ਼ਾਰਾਂ ਏਕੜ ਫਸਲ, ਖਾਸ ਕਰਕੇ ਝੋਨਾ, ਉਹ ਤਾਂ ਸਮਝੋ ਪਾਣੀ 'ਚ ਹੀ ਰੁੜ ਗਿਆ। ਲੋਕਾਂ ਦੇ ਘਰ ਢਹਿ ਗਏ, ਪਸ਼ੂਆਂ ਦਾ ਕਿੰਨਾ ਨੁਕਸਾਨ ਹੋਇਆ, ਕਿੰਨੇ ਪਰਿਵਾਰ ਬੇਘਰ ਹੋ ਗਏ। ਸੁਲਤਾਨਪੁਰ ਲੋਧੀ ਵਾਲੇ ਪਾਸੇ ਤਾਂ ਕਹਿੰਦੇ ਸੋਲਾਂ ਪਿੰਡ ਪੂਰੀ ਤਰ੍ਹਾਂ ਡੁੱਬ ਗਏ।
ਹਾਂਜੀ, ਇਹ ਬਹੁਤ ਮੰਦਭਾਗਾ ਸੀ।
ਤੇ ਇੱਕ ਕਿਸਾਨ ਦੀ ਗੱਲ ਬਹੁਤ ਚੁੱਭਦੀ ਹੈ, ਜਿਹੜੇ ਕਹਿੰਦੇ ਸੀ ਕਿ ਧੀ ਦਾ ਵਿਆਹ ਰੱਖਿਆ ਸੀ ਜਾਂ ਕਰਜ਼ਾ ਮੋੜਨਾ ਸੀ, ਸਾਰੀਆਂ ਆਸਾਂ ਪਾਣੀ 'ਚ ਹੀ ਰੁੜ ਗਈਆਂ।
ਦੇਖੋ, ਇਹ ਸਥਿਤੀ ਸਿਰਫ ਭਾਰੀ ਮੀਂਹ ਕਰਕੇ ਨਹੀਂ ਬਣੀ। ਘੱਟੋ-ਘੱਟ ਸਰੋਤਾਂ 'ਚ ਇਸ ਤਰ੍ਹਾਂ ਦੇ ਇਸ਼ਾਰੇ ਮਿਲਦੇ ਨੇ। ਸਰਕਾਰੀ ਪ੍ਰਬੰਧਾਂ ਤੇ ਨਾ ਕਾਫੀ ਗੰਭੀਰ ਸਵਾਲ ਚੁੱਕੇ ਗਏ ਨੇ। ਕਥਿਤ ਤੌਰ ਤੇ ਜਿਹੜੇ ਕੁਦਰਤੀ ਨਾਲੇ ਹੁੰਦੇ ਨੇ, ਜਿਨ੍ਹਾਂ ਨੂੰ ਚੋਅ ਕਹਿੰਦੇ ਆ, ਉਹਨਾਂ ਦੀ ਸਫਾਈ ਟਾਈਮ ਸਿਰ ਨਹੀਂ ਹੋਈ। ਦਰਿਆਵਾਂ ਤੇ ਨਹਿਰਾਂ ਦੇ ਬੰਨ੍ਹ ਕਮਜ਼ੋਰ ਦੱਸੇ ਗਏ।
ਅੱਛਾ।
ਫਿਰ ਭਾਖੜਾ ਡੈਮ ਤੋਂ ਪਾਣੀ ਛੱਡਣ ਦਾ ਮੁੱਦਾ ਵੀ ਭਖਿਆ।
ਨਾ ਚੋਆਂ ਦੀ ਸਫਾਈ ਕਰਾਈ, ਨਾ ਦਰਿਆਵਾਂ ਦੇ ਨਹਿਰਾਂ ਦੇ ਬੰਨ੍ਹ ਪੱਕੇ ਕੀਤੇ, ਨਾ ਸਾਈਡ ਤੋਂ ਬ- ਉਹ ਬਾਉਂਡਰੀ ਸਹੀ ਕੀਤੀ। ਤਾਂ ਕਰਕੇ ਅੱਜ ਇਹ ਹੜ੍ਹਾਂ ਨਾਲ ਪੰਜਾਬ ਨੂੰ ਜੂਝਣਾ ਪੈ ਰਿਹਾ।
ਤੇ ਇਹ ਵੀ ਦੋਸ਼ ਲੱਗੇ ਕਿ ਅਧਿਕਾਰੀਆਂ ਨੇ ਚੇਤਾਵਨੀਆਂ ਨੂੰ ਮਤਲਬ ਨਜ਼ਰਅੰਦਾਜ਼ ਕੀਤਾ।
ਹਾਂ, ਤੇ ਫਿਰ ਇਹ ਜਿਹੜੀ ਕਥਿਤ ਲਾਪਰਵਾਹੀ ਦੀ ਗੱਲ ਹੋ ਰਹੀ ਹੈ, ਕੀ ਸਰੋਤੇ ਦੱਸਦੇ ਨੇ ਕਿ ਪਹਿਲਾਂ ਨਾਲੋਂ ਵੱਧ ਸੀ ਜਾਂ ਇਹ ਹਰ ਵਾਰ ਦੀ ਕਹਾਣੀ ਹੈ? ਸੂਬਾ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਕਾਰਗੁਜ਼ਾਰੀ ਤੇ ਵੀ ਕਾਫੀ ਉਂਗਲਾਂ ਉੱਠੀਆਂ ਨੇ।
ਹਾਂਜੀ, ਇਹ ਗੱਲਾਂ ਵੀ ਸਾਹਮਣੇ ਆਈਆਂ ਨੇ।
ਜਾਣਕਾਰੀ ਮੁਤਾਬਕ ਜਦੋਂ ਸੰਕਟ ਸੀ, ਉਦੋਂ ਮੁੱਖ ਮੰਤਰੀ ਦੇ ਦੂਜੇ ਰਾਜਾਂ ਜਿਵੇਂ ਗੁਜਰਾਤ ਵਗੈਰਾ ਦੇ ਦੌਰਿਆਂ ਤੇ ਸਵਾਲ ਉੱਠੇ।
ਤੇ ਪੰਜਾਬ ਦਾ ਮੁੱਖ ਮੰਤਰੀ ਉਹ ਗੇੜੇ ਕੱਢ ਰਿਹਾ ਗੁਜਰਾਤ 'ਚ।
ਫਿਰ ਇੱਕ ਉਹਨਾਂ ਦੀ ਕਥਿਤ ਟਿੱਪਣੀ ਸੀ, ਹੈਲੀਕਾਪਟਰ ਦੇ ਕੇ ਚੱਲਿਆ।
ਪਰ ਭਗਵੰਤ ਮਾਨ ਦਾ ਬਿਆਨ ਕੀ ਆਇਆ? ਜਿਹੜਾ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹ ਤੁਹਾਨੂੰ ਮੈਂ ਹੈਲੀਕਾਪਟਰ ਦੇ ਕੇ ਚੱਲਿਆ। ਇਹ ਇੱਕ ਸੀਐਮ, ਮੁੱਖ ਮੰਤਰੀ ਦਾ ਇੱਕ ਅਹੁਦਾ ਹੁੰਦਾ, ਉਹ ਪੰਜਾਬ ਚਲਾ ਰਹੇ ਆ। ਕੀ ਆ ਸੋਈਨਾ ਜਿਹਾ ਬਿਆਨ ਆ, ਮੈਂ ਹੈਲੀਕਾਪਟਰ ਆਪਦਾ ਦੇ ਚੱਲਿਆ।
ਹੂੰ।
ਤੇ ਮੁਆਵਜ਼ੇ ਦੇ ਵਾਅਦਿਆਂ ਬਾਰੇ ਵੀ ਇੱਕ ਮਤਲਬ ਕਾਲੀ ਜ਼ੁਬਾਨ ਵਾਲਾ ਇਲਜ਼ਾਮ ਲੱਗਿਆ।
ਕਿ ਸਾਲੇ ਨੂੰ ਲੰਘਣ ਦਿੱਤਾ ਜਿਉਂ ਇਹ ਬਣੇ ਉਸ ਤੋਂ ਮਗਰੋਂ ਬਾਕੀ ਉਹਦੀ ਜ਼ਬਾਨ ਕਲ ਕਾਲੀ ਆ। ਉਹਨੇ ਕਹਿਤਾ ਸੀ ਮੈਂ ਪਾਣੀ ਪਾਣੀ ਕਰ ਦੂੰਗਾ, ਉਹਨੇ ਵਾਕਈ ਪਾਣੀ ਪਾਣੀ ਕਰਤਾ, ਮੋਟਰਾਂ ਬੰਦ ਕਰਤੀਆਂ, ਪਾਣੀ ਪਾਣੀ ਵਾਕਈ ਉਹਨੇ ਕਰ ਦਿੱਤਾ। ਜਿਹੜੀ ਗੱਲ ਉਹ ਆਂਦਾ ਸੀ ਉਹਦੀ ਜ਼ਬਾਨ ਸੱਚੀ ਆ, ਉਹ ਕਰਦਾ।
ਜਿਹੜੀ ਉਹ ਕਹਿੰਦੇ ਵੀ ਮੈਂ ਕਹਿਣਾ ਉਹ ਕਰਦਾ ਹੁੰਦਾ।
ਉਹਨੇ ਵਾਕ- ਵਾਕਈ ਪਾਣੀ ਪਾਣੀ ਕਰਤਾ, ਸਾਡੇ ਕਿਸਾਨ ਬਰਬਾਦ ਕਰਤੇ ਆ, ਕਿੱਥੋਂ ਲੈ ਕੇ ਕਿੰਨਾ ਇਲਾਕਾ ਬਰਬਾਦ ਹੋ ਗਿਆ। ਇਹ ਕੱਲ ਨੂੰ ਕਿੱਥੋਂ ਆਪਦੀ ਫਸਲ ਰੋਟੀ ਖਾਣਗੇ, ਕਿਵੇਂ ਖਾਣਗੇ?
ਤੇ ਜਿਹੜੇ ਦੌਰੇ ਕੀਤੇ ਵੀ ਗਏ ਹੜ੍ਹ ਵਾਲੇ ਇਲਾਕਿਆਂ 'ਚ, ਕਈਆਂ ਨੇ ਉਹਨਾਂ ਨੂੰ ਵੀ ਐਂ ਕਹਿ ਲਓ ਦਿਖਾਵਾ ਜਿਹਾ ਕਿਹਾ। ਕਥਿਤ ਤੌਰ ਤੇ ਬੈਰੀਕੇਡ ਲਾ ਕੇ ਅਸਲ ਪੀੜਤਾਂ ਦੀ ਥਾਂ ਨਕਲੀ ਕਿਸਾਨ ਮਿਲਾਏ ਗਏ।
ਦੇਖੋ, ਇਹ ਲਾਪਰਵਾਹੀ ਇੱਕ ਤਰ੍ਹਾਂ ਦਾ ਪੈਟਰਨ ਜਿਹਾ ਲੱਗਦਾ ਹੈ ਜਿਹੜਾ ਸਰੋਤਾਂ ਵਿੱਚ ਵਾਰ-ਵਾਰ ਦੱਸਿਆ ਗਿਆ ਹੈ। ਤੇ ਇਹਦੇ ਨਾਲ ਇੱਕ ਹੋਰ ਬਹੁਤ ਅਹਿਮ ਮੁੱਦਾ ਉੱਭਰਿਆ, ਉਹ ਸੀ ਪਾਣੀ ਦੀ ਵੰਡ ਦਾ। ਸਵਾਲ ਇਹ ਪੁੱਛੇ ਗਏ ਕਿ ਜਦੋਂ ਪੰਜਾਬ 'ਚ ਇੰਨਾ ਪਾਣੀ ਸੀ ਤਾਂ ਇਹ ਰਾਜਸਥਾਨ ਫੀਡਰ ਜਾਂ ਹਰਿਆਣਾ ਦੀਆਂ ਨਹਿਰਾਂ, ਜਿਹੜੀਆਂ ਕਥਿਤ ਤੌਰ ਤੇ ਖਾਲੀ ਸਨ, ਉਹਨਾਂ ਵੱਲ ਕਿਉਂ ਨਹੀਂ ਮੋੜਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆ ਵੀਡੀਓ ਪੰਜਾਬ ਦੇ ਸਾਥੀਆਂ ਤੱਕ ਤੇ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾ ਦਿਓ। ਜਿਹੜਾ ਬੰਦਾ ਵਾਰ-ਵਾਰ ਕਹਿ ਰਿਹਾ ਕਿ ਰਾਜਸਥਾਨ ਵਾਲੇ ਪਾਣੀ ਲੈਣ ਤੋਂ ਮਨਾ ਕਰਤਾ, ਉਹ ਭਰਾ ਮੇਰਿਆ, ਰਾਜਸਥਾਨ ਦੀ ਮੂੰਗੀਆਂ ਦੇ ਹਾਲਾਤ ਵੇਖ, ਰਾਜਸਥਾਨ ਦੇ ਬਾਗ ਦੇਖ, ਸਾਨੂੰ ਤਾਂ ਪਾਣੀ ਦੇ, ਕਿਉਂ ਗੁੰਮਰਾਹ ਕਰਦਾ ਲੋਕਾਂ ਨੂੰ ਤੂੰ ਯਾਰ? ਜਾਂ ਤਾਂ ਸਾਡੀ ਸਰਕਾਰ ਨੇ ਲਿਖ ਕੇ ਦਿੱਤਾ ਤਾਂ ਸਾਨੂੰ ਦੱਸ, ਅਸੀਂ ਤਾਂ ਦੋਨਾਂ ਹੱਥਾਂ ਨਾਲ ਹੀ ਪਾਣੀ ਲੈਣ ਨੂੰ ਤਿਆਰ ਆ ਵੀ ਸਾਨੂੰ ਪਾਣੀ ਜਿੰਨਾ ਮਰਜ਼ੀ ਦੇ ਦੇ, ਪਰ ਸਾਡੇ ਪੰਜਾਬ ਵਾਲੇ ਭਰਾ ਨਹੀਂ ਡੁੱਬਣੇ ਚਾਹੀਦੇ। ਅਸੀਂ ਤਾਂ ਉਹਨਾਂ ਵਾਸਤੇ ਸੇਵਾ ਲੈ ਕੇ ਵੀ ਜਾ ਰਹੇ ਹਾਂ, ਪਰ ਪੰਜਾਬ ਵਾਲੇ ਭਰਾਵਾਂ ਅੱਗੇ ਬੇਨਤੀ ਹੈ ਵੀ ਸਾਡੇ ਬਹੁਤ ਬੁਰੇ ਹਾਲਾਤ ਇੱਥੇ, ਤੁਸੀਂ ਡੁੱਬ ਕੇ ਮਰੀ ਜਾਂਦੇ ਆ, ਅਸੀਂ ਸੁੱਕ ਕੇ ਮਰੀ ਜਾਂਦੇ ਆ, ਪਰ ਇਹ ਬੰਦਾ ਕਿਤੇ ਗੱਪ ਮਾਰ ਰਿਹਾ। ਇਹ ਮੇਰੀ ਬੇਨਤੀ ਹੈ ਵੀ ਮੁੱਖ ਮੰਤਰੀ ਭਗਵੰਤ ਮਾਨ ਤੱਕ ਸਾਡੀ ਵੀਡੀਓ ਪਹੁੰਚਾਓ। ਸਾਡੇ ਰਾਜਸਥਾਨ 'ਚ ਅਸੀਂ ਸੁੱਕ ਕੇ ਮਰੀ ਜਾਂਦੇ ਆ, ਪੰਜਾਬ ਵਾਲੇ ਸਾਡੇ ਭਰਾ ਡੁੱਬ ਕੇ ਮਰੀ ਜਾਂਦੇ ਆ। ਉਹਨੂੰ ਇਹ ਵੀ ਦੱਸੀਏ ਅਸੀਂ ਵੀ ਪੰਜਾਬ ਚੋਂ ਆਏ ਆ, ਸਾਡਾ ਪਿਛੋਕੜ ਵੀ ਪੰਜਾਬ ਆ, ਪਰ ਤੂੰ ਗੱਪ ਮਾਰਨਾ ਛੱਡ ਦੇ, ਹਕੀਕਤ ਤੇ ਆ ਤੇ ਲੋਕਾਂ ਦਾ ਸਾਥ ਦੇ। ਅਸੀਂ ਪੰਜਾਬ ਦਾ ਸਾਥ ਦੇਣ ਆ ਰਹੇ ਆ। ਸਾਨੂੰ ਤੂੰ ਪਾਣੀ ਨਹੀਂ ਦਿੱਤਾ ਕੋਈ ਗੱਲ ਨਹੀਂ, ਪਰ ਅਸੀਂ ਪੰਜਾਬ ਵਾਲੇ ਸਾਥੀਆਂ ਨਾਲ ਖੜੇ ਆ, ਰਾਸ਼ਨ ਲੈ ਕੇ ਉੱਥੇ ਪਹੁੰਚਾਂਗੇ, ਮੋਢੇ ਨਾਲ ਮੋਢਾ ਲਾ ਕੇ ਇੱਕ ਠੋਕ ਕੇ ਖੜਾਂਗੇ, ਪਰ ਸਾਡੀ ਵੀਡੀਓ ਜ਼ਰੂਰ ਇਹ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਹੈ। ਧੰਨਵਾਦ।
ਤੇ ਇਹਨਾਂ ਵੀਡੀਓਜ਼ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੇ ਵੀ ਕਈ ਥਾਵਾਂ ਤੇ ਰਾਹਤ ਕੈਂਪ ਲਗਾਏ ਸੀ।
ਹਾਂਜੀ।
ਸੋਲਾਂ ਪਿੰਡ ਆ, ਸੋਲਾਂ ਪਿੰਡਾਂ ਦੇ ਵਿੱਚੋਂ ਕਿਸੇ ਇੱਕ ਪਿੰਡ ਦੇ ਵਿੱਚ ਵੀ ਭਗਵੰਤੇ ਨੇ ਗੇੜਾ ਨਹੀਂ ਮਾਰਿਆ। ਮੈਂ ਕਹਿੰਦਾ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹੁਣ ਆ ਜਾਣਗੇ ਇੱਥੇ ਜੀ, ਆ ਜਾਣਗੇ, ਹੁਣ ਆ ਜਾਣ, ਸਾਨੂੰ ਤੇ ਮਸਲ ਮੁਸ਼ਕਲਾਂ ਦਾ ਹੱਲ ਹੋ ਜੇ। ਅਸੀਂ ਜੀ ਕਹਿ ਕੇ ਸਾਹਿਬ ਵੀ ਅੱਗੋਂ ਕਹਿ ਦਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਸਾਹਿਬ ਜੀ ਇਹਨਾਂ ਲੋਕਾਂ ਦਾ ਹੱਲ ਕਰੋ ਕੁਝ, ਹੁਣ ਹੋ ਜੂ ਗੱਲ ਜੀ। ਤੇ ਜੀ ਤੇਈ ਦੇ ਵਿੱਚ ਹੀ, ਤੇਈ ਦੇ ਵਿੱਚ ਕੁਝ ਮਿਲਿਆ? ਤੇਈ 'ਚ ਵੀ ਨਹੀਂ ਕੁਝ ਮਿਲਿਆ। ਕਿਸਾਨਾਂ ਨੂੰ ਪੁੱਛ ਲਓ, ਕਿਹਾ ਤੇ ਉਹਨੇ ਇਹ ਵੀ ਉਹ ਤੇ ਹੈਗਾ ਹੀ, ਉਹ ਕਹਿੰਦੇ ਮੈਂ ਭੰਤਾ ਕਲੈਣਾ ਵਾ, ਕਹਿੰਦੇ ਜੀ ਉਹ ਕਿਹਾ ਕੁਝ ਨਾ ਹੀ ਕਰੇ ਚੰਗੀ ਗੱਲ ਆ। ਉਹ ਕਹਿ ਦਿੰਦਾ ਜੀ ਜੇ ਕੋਈ ਮੁਰਗੀ ਮਰੂਗੀ ਉਹਦੀ ਵੀ ਮਗਦੌਰੀ, ਉਹਦਾ ਵੀ ਮੈਂ ਆਪਣਾ ਜਿਹੜਾ ਬਣਦਾ ਪੰਤ ਮੁਆਵਜ਼ਾ ਦਊਂਗਾ, ਜੇ ਕੋਈ ਬੱਕਰੀ ਮਰਦੀ ਉਹਦਾ ਵੀ ਮੁਆਵਜ਼ਾ ਦਊਂਗਾ।
ਵੀ ਉਹ ਚਾਹੁੰਦਾ ਹੀ ਨੁਕਸਾਨ ਕੰਜਰ ਦਾ, ਮੁੜ ਕੇ ਮੁਆਵਜ਼ਾ ਦਿੰਦਾ ਨਹੀਂ। ਨੁਕਸ- ਉਹਦੀ ਇੱਕ ਕਾਲੀ ਜ਼ਬਾਨ, ਨੁਕਸਾਨ ਉਸੇ ਵੇਲੇ ਹੋ ਜਾਂਦਾ, ਮੁਰਗੀਆਂ ਵੀ ਮਰ ਗਈਆਂ, ਬੱਕਰੀਆਂ ਵੀ ਰੁੜ ਗਈਆਂ, ਮੱਝਾਂ ਵੀ ਰੁੜ ਗਈਆਂ, ਨੁਕਸਾਨ ਉਹ ਮੁਆਵਜ਼ਾ ਫੇਰ ਨਹੀਂ ਦਿੱਤਾ ਉਹਨੇ।
ਤੇ ਅੰਤ ਵਿੱਚ ਸੋਚਣ ਵਾਲੀ ਗੱਲ ਹੈ ਕਿ ਇਹ ਹੜ੍ਹ ਹੁਣ ਲਗਭਗ ਹਰ ਸਾਲ ਦੀ ਕਹਾਣੀ ਬਣਦੇ ਜਾ ਰਹੇ ਨੇ। ਜਿਹੜੀਆਂ ਕਥਿਤ ਪ੍ਰਣਾਲੀਗਤ ਕਮੀਆਂ ਇਹਨਾਂ ਸਰੋਤਾਂ 'ਚ ਉਜਾਗਰ ਹੋਈਆਂ ਨੇ, ਉਹਨਾਂ ਨੂੰ ਦੇਖਦੇ ਹੋਏ ਪੰਜਾਬ ਨੂੰ ਇਸ ਤਰਾਸਦੀ ਤੋਂ ਬਚਾਉਣ ਲਈ ਸ਼ਾਸਨ ਤੇ ਪਾਣੀ ਪ੍ਰਬੰਧਨ ਵਿੱਚ ਕਿਹੜੀਆਂ ਬੁਨਿਆਦੀ ਤਬਦੀਲੀਆਂ ਦੀ ਲੋੜ ਹੈ, ਤੇ ਆਮ ਨਾਗਰਿਕ ਸਿਰਫ ਤੁਰੰਤ ਰਾਹਤ ਕਾਰਜਾਂ ਤੋਂ ਅੱਗੇ ਜਾ ਕੇ ਲੰਬੇ ਸਮੇਂ ਦੀ ਜਵਾਬਦੇਹੀ ਕਿਵੇਂ ਤੈਅ ਕਰ ਸਕਦੇ ਨੇ? ਇਹ ਵੱਡੇ ਸਵਾਲ ਨੇ।